ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ। ਇਸ ਵਕਤ ਮੌਜੂਦ ਆ ਲੁਧਿਆਣਾ ਸਬਜ਼ੀ ਮੰਡੀ ਦੇ ਵਿੱਚ। ਤਾਂ ਇਸ ਸਬਜ਼ੀ ਮੰਡੀ ਦੇ ਵਿੱਚ ਆਉਣ ਦਾ ਜਿਹੜਾ ਮੁੱਖ ਕਾਰਨ ਤੁਹਾਨੂੰ ਦੱਸ ਦਈਏ, ਇਹ ਸਬਜ਼ੀ ਮੰਡੀ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਆ, ਕਿਉਂਕਿ ਇੱਥੇ ਪਿੰਡਾਂ ਦੇ ਵਿੱਚੋਂ ਕਈ ਲੋਕ ਆਉਂਦੇ ਨੇ, ਸਵੇਰੇ 4-4 ਵਜੇ ਇੱਥੇ ਗੇੜਾ ਭਰਦੇ ਨੇ। ਪਰ ਗੇੜਾ ਭਰਨ ਦੇ ਦੌਰਾਨ ਇੱਥੇ ਜਿਹੜੇ ਪਰਚੀ ਕੱਟਦੇ ਆ, ਪਰਚੀ ਦੇ ਨਾਮ ਤੇ ਇੱਥੋਂ ਦੇ ਸਥਾਨਿਕ ਲੋਕਾਂ ਦੇ ਦੱਸਣ ਦੇ ਮੁਤਾਬਕ ਗੁੰਡਾਗਰਦੀ ਪੂਰੀ ਹੁੰਦੀ ਆ। ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਅੱਜ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਇੱਥੇ ਇੱਕ ਜ਼ਬਰਦਸਤ ਜਿਹੜੀ ਝੜਪ ਹੁੰਦੀ ਆ, ਤਾਂ ਦੂਸਰੇ ਨੌਜਵਾਨਾਂ ਜਿਸ ਨਾਲ ਝੜਪ ਹੁੰਦੀ ਆ, ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਕਿ ਉਸਦੇ ਨਿੱਜੀ ਤੌਰ ਤੇ ਕਿਰਪਾਨ ਵੀ ਮਾਰੀ ਗਈ ਆ। ਔਰ ਮੌਕੇ ਤੇ ਲੋਕ ਮੌਜੂਦ ਆ, ਜਿਨ੍ਹਾਂ ਤੋਂ ਸਾਰੀ ਜਾਣਕਾਰੀ ਲੈ ਲੈਂਦੇ ਆ। ਬਾਈ ਜੀ, ਕੀ ਨਾਮ ਆ ਜੀ?
ਭਾਈ, ਮੇਰਾ ਨਾਮ ਜਸਪਾਲ ਸਿੰਘ ਆ ਜੀ।
ਜੀ।
ਅਸੀਂ ਦੋ ਭਾਈ ਆਏ ਜੀ ਸਾਗ ਲੈ ਕੇ ਜੀ। ਇੱਕ ਮੋਟਰਸਾਈਕਲ ਅਸੀਂ ਅੰਦਰ ਖੜ੍ਹਾ ਤਾ, ਇੱਕ ਬਾਹਰ ਖੜ੍ਹਾ ਤਾ। ਅਸੀਂ ਕਿਹਾ ਜਗ੍ਹਾ ਹੈ ਨਹੀਂ ਗੀ ਤੇ ਇੱਕ ਮੋਟਰਸਾਈਕਲ ਤੇ ਖੜ੍ਹਾ ਕੇ ਕੋਲ ਵੇਚ ਲੈਂਦੇ ਆ। ਤੇ ਬਾਹਰ ਉਹਨੇ ਕੋਈ ਗੱਲ ਨਹੀਂ ਸੁਣੀ, ਕੁਛ ਨਹੀਂ ਪੁੱਛਿਆ।
ਗੱਲ ਕੀ ਹੋਈ ਸੀ, ਸਾਰੀ ਗੱਲ ਦੱਸੋ।
ਗੱਲ ਤਾਂ ਇਹੀ ਹੋਈ, ਮੈਂ ਮੋਟਰਸਾਈਕਲ ਜਦ ਬਾਹਰ ਖੜ੍ਹਾ ਕੇ ਦੂਜੇ ਇੱਕ ਥਾਂ ਤੇ ਰੱਖਿਆ ਸਾਗ, ਮੈਂ ਕਿਹਾ ਇਹਨੂੰ ਪਰੇ ਰਹਿਣ ਦੇਣੇ ਪੱਧਰੀ ਜਗ੍ਹਾ 'ਚ, ਗਾਰਾ ਬਹੁਤ ਹੈ ਜੀ, ਤੇ ਖੜ੍ਹਨ ਨੂੰ ਵੀ ਨਹੀਂ ਜਗ੍ਹਾ ਆ ਗਈ। ਤੇ ਜਦੇ ਉੱਥੇ ਖੜ੍ਹਾਇਆ ਮੋਟਰਸਾਈਕਲ ਤੇ ਉਹ ਆਂਦੇ ਮੈਨੂੰ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢਦੇ ਕੱਢਦੇ ਕਿਰਪਾਨ ਕੱਢ ਕੇ ਕਿਰਪਾਨਾਂ ਚਲਾਉਣ ਲੱਗ ਗਿਆ ਸਿੱਧੀਆਂ।
ਜਿਹੜਾ ਬੰਦਾ ਪਰਚੀ ਕੱਟਦਾ ਵਾ?
ਹਾਂਜੀ ਹਾਂਜੀ, ਜਿਹੜੇ ਪਰਚੀ ਕੱਟਦੇ ਆ ਜੀ, ਬਹੁਤ ਜੀ ਧੱਕਾਸ਼ਾਹੀ ਕਰ ਰਹੇ ਆ ਜੀ। ਕਿਸੇ ਦੀ 500 ਪਰਚੀ ਕੱਟਦੇ, ਕਿਸੇ ਦੀ 300, ਕਿਸੇ ਦੀ 400। ਮੌਕੇ ਦੀ ਹੈਗੀ ਆ ਕਿਸੇ ਦੀ, ਮੌਕੇ ਦੀ 50 ਰੁਪਏ ਪਰਚੀ।
ਤੁਸੀਂ ਇਕੱਲੇ ਹੀ ਇਹ ਗੱਲ ਕਹਿ ਰਹੇ, ਕੋਈ ਹੋਰ ਵੀ ਕਹਿ ਰਿਹਾ ਕੋਈ ਪਰਚੀ ਕੱਟਦੇ?
ਅਸੀਂ ਇਹ ਗੱਲ ਕਹਿ ਰਹੇ ਹਾਂ।
ਪਰਚੀ
ਪਰਚੀ ਹੈ ਹੀ ਨਹੀਂ ਸਾਡੇ ਕੋਲੇ।
ਪਰਚੀ ਦਿਖਾ ਦਿਓ ਕੋਈ ਪਰਚੀ।
ਨਹੀਂ ਕਿ ਪਰਚੀ ਦਿੰਦੇ ਨਹੀਂ ਸਾਨੂੰ। ਦਿੰਦੇ ਨਹੀਂ। 100 ਰੁਪਏ ਦਾ ਪਰਚੀ ਵੀ 100 ਰੁਪਏ ਦਾ ਦਿੰਦੇ ਆ, 400 ਰੁਪਏ ਲੈਂਦੇ ਆ। ਪਰਚੀ 100 ਰੁਪਏ ਦਾ ਹੁੰਦੇ ਆ।
ਹਾਂ ਜੀ, ਕੋਈ
ਪਰਚੀ ਬਸ 100 ਰੁਪਏ ਦਾ ਲਿਖਿਆ ਹੁੰਦਾ, 400 ਰੁਪਏ ਲੈਂਦੇ ਜੀ।
400। ਹਾਂਜੀ। ਤੇ ਆਹ ਦੇਖੋ ਜੀ, ਨਰਕ ਦੇਖੋ ਕਿੰਨਾ ਹੈਗਾ, ਨਰਕ ਦੀ ਕਰਕੇ ਇਹਨਾਂ ਨੇ ਮੋਟਰਸਾਈਕਲ ਬਾਹਰ ਲਾਇਆ।
ਤੇ ਉਹ ਜਿਹੜੇ ਨੌਜਵਾਨ ਦੇ ਤੁਸੀਂ ਦੱਸਿਆ ਕਿਰਪਾਨ, ਮੁੰਡਾ ਹੈਗਾ ਉੱਥੇ ਮਤਲਬ ਮੌਕੇ ਤੇ ਮੌਜੂਦ?
ਐਡਮਿਟ ਆ ਜੀ, ਦਾਖਲ ਆ ਜੀ।
ਉਹਦੇ ਹੱਥ ਤੇ ਕੋਈ ਮਾਰਿਆ ਕੋਈ?
ਹਾਂਜੀ, ਹੱਥ ਤੇ, ਹੱਥ ਤੇ ਜੀ।
ਮਾਰਿਆ ਕੀ ਹੱਥ ਤੇ ਜੀ?
ਕਿਰਪਾਨ ਮਾਰੀ।
ਸਿਰ ਤੇ ਮਾਰਨ ਲੱਗਾ ਜੀ, ਉਹਨਾਂ ਹੱਥ ਕਰ ਲਿਆ ਅੱਗੇ ਤੇ ਇਸ ਕਰਕੇ ਰੋਕ।
ਮੇਰੇ ਸਿਰ 'ਚ ਮਾਰ ਰਿਹਾ ਸੀ, ਉਹਨੇ ਹੱਥ ਕਰ ਲਿਆ ਮੂਹਰੇ।
ਨੌਜਵਾਨ ਦੀ ਵੀਡੀਓ ਵੀ ਵਿੱਚ ਚਲਾਵਾਂਗੇ, ਜਿਸ ਦੇ ਦੱਸਿਆ ਜਾ ਰਿਹਾ ਕਿ ਉਸ ਦੇ ਕਿਰਪਾਨ ਨਾਲ ਵਾਰ ਕੀਤਾ ਗਿਆ ਵਾ। ਔਰ ਜਿਹੜੇ ਇੱਥੇ ਪਰਚੀ ਕੱਟਦੇ ਆ, ਔਰ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿ ਪਰਚੀ ਜਿਹੜੀ ਕੱਟਦੇ ਆ, ਇੱਥੋਂ ਦੇ ਲੋਕਾਂ ਦਾ ਕਹਿਣਾ ਕਿ 100 ਰੁਪਏ ਦੀ ਪਰਚੀ ਕੱਟ ਕੇ ਲੰਘਾਉਣ ਦੇ ਬਾਅਦ 400 ਰੁਪਏ ਲੈਂਦੇ ਆ। ਬਾਈ ਜੀ, ਇਦਾਂ ਹੀ ਆ ਜੀ?
ਹਾਂਜੀ, ਇਦਾਂ ਹੀ ਹੈ ਜੀ। ਆਹ ਵੇਖ ਲਓ ਜੀ, ਗੰਦ ਕੀ ਇੱਥੇ ਵੱਜਿਆ ਪਿਆ ਜੀ।
ਬਣਾਇਆ ਜਾਵੇ ਜੀ, ਇੱਥੋਂ ਮੰਡੀ ਦਾ ਅਸੂਲ ਬਣਾਓ ਕਿਸੇ, ਕੋਈ ਗੱਲ ਨਹੀਂ, ਪਰਚੀ ਲਾਓ ਗੱਡੀ ਦੀ ਭਾਵੇਂ, ਅਸੂਲ ਬਣਾਓ, ਆ ਸਫਾਈ ਕਰਾਓ ਮੰਡੀ ਦੀ ਸਾਰੀ।
ਵੱਖਰੀ ਲੈਂਦੇ ਆ ਜੀ।
ਕੋਈ ਗੱਲ ਨਹੀਂ।
ਬਾਥੂ ਦਾ ਵੱਖਰਾ ਲੈਂਦੇ ਆ ਜੀ।
ਸਾਡੇ ਕੋਲ ਪੈਸੇ ਨਾ ਹੋਣ।
ਉਹਦਾ ਜਿਹੜਾ ਮੋਟਰਸਾਈਕਲ ਜਾਂ ਕੱਢਦੇ ਆ, ਉਹਦੀ ਕਿੰਨੀ ਪਰਚੀ ਹੁੰਦੀ ਆ?
ਉਹਦੀ ਵੀ 50 ਰੁਪਏ।
ਤੇ ਜਿਹੜੀ ਗੱਡੀ ਹੁੰਦੀ ਆ?
ਉਹਦੀ 100 ਰੁਪਿਆ।
ਤੇ ਪੰਡ ਦਾ ਇੱਥੋਂ ਲੈ ਲੈਂਦੇ ਆ 100, 5, 4 4।
ਜਿਹੜਾ ਕੋਈ ਪਰਚੀ ਨਹੀਂ ਦਿੰਦਾ, ਕਹਿੰਦਾ ਵੀ ਧੱਕਾਸ਼ਾਹੀ ਕਰਦੇ ਆ, ਜਿਹੜਾ ਬੰਦਾ ਪਰਚੀ ਨਹੀਂ ਦਿੰਦਾ ਉਹਦੇ ਨਾਲ ਕਿੱਦਾਂ ਦਾ ਵਤੀਰਾ?
ਉਹ ਫਿਰ ਬਈ
ਬਦਸਲੂਕੀ ਕਰਦੇ ਆ ਵੀਰ, ਉਹਨਾਂ ਨਾਲ ਬਦਸਲੂਕੀ ਕਰਦੇ ਆ ਜਿਆਦੇ ਉਹਨਾਂ ਨਾਲ।
ਪਰਚੀ ਜਿਹੜੀ ਕੱਟੀ ਜਾਂਦੀ ਆ, ਕਿਉਂ ਕੱਟੀ ਜਾਂਦੀ ਆ, ਉਹ ਜ਼ਰੂਰ ਦੱਸਿਓ ਜੀ।
ਅਸੀਂ ਜਿਹਦੇ ਪਰਚੀ ਉਹਨਾਂ ਨੂੰ ਪੁੱਛਦੇ ਆ ਵੀ ਇਹ ਤੁਹਾਡੀ 100 ਰੁਪਏ ਦੀ ਪਰਚੀ ਆ ਵੀਰ, ਉਹਨਾਂ ਨਾਲ ਧੱਕੇਸ਼ਾਹੀ ਕਰਦੇ ਆ।
ਜਿਹੜੀ ਪਰਚੀ ਉਹ ਕੱਟਦੇ ਆ, ਕਿਸ ਚੀਜ਼ ਵਾਸਤੇ ਕੱਟਦੇ ਆ, ਤਾਂ ਉਹ ਦੱਸਿਓ, ਮਾੜੀ ਜਾਣਕਾਰੀ ਦਿਓ।
ਉਹ ਕਹਿੰਦੇ ਸਾਡੇ ਮੰਡੀ ਬੋਰਡ ਦੀ ਪਰਚੀ ਆ।
ਮੰਡੀ ਬੋਰਡ ਦੀ ਪਰਚੀ ਆ। ਮੰਡੀ ਬੋਰਡ ਦੇ ਜਿਹੜੇ ਪਰਚੀ ਕੱਟੀ ਜਾਂਦੀ, ਫਿਰ ਉਹਨਾਂ ਦਾ ਇਹ ਨਹੀਂ ਨਿਯਮ ਬਣਦਾ ਕਿ ਅਸੀਂ ਸਾਫ਼ ਸੁਥਰਾ ਰੱਖੀਏ ਜਾਂ ਸਫਾਈ ਰੱਖੀਏ?
ਉਹ ਤਾਂ ਜੀ ਇਹ ਗੱਲ ਬਾਰੇ ਗੌਰ ਹੀ ਨਹੀਂ ਰਿਹਾ, ਤੁਸੀਂ ਸਾਫ਼ ਸਫਾਈ ਆਪ ਦੇਖ ਸਕਦੇ ਆ।
ਤਾਂ ਜ਼ਰੂਰ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਪਰਚੀ ਕੱਟੀ ਜਾਂਦੀ ਹੈ, ਇੱਥੋਂ ਦੇ ਸਥਾਨਿਕ ਲੋਕਾਂ ਦਾ ਦੱਸਣ ਦੇ ਮੁਤਾਬਕ ਕਿ 100 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ ਤੇ 400 ਰੁਪਏ ਧੱਕੇ ਨਾਲ ਲੈਂਦੇ ਆ, ਜਿਹੜੇ ਲੋਕ ਕਹਿੰਦੇ ਆ। ਤਾਂ ਮੈਂ ਤੁਹਾਨੂੰ ਇਹ ਲੁਧਿਆਣਾ ਸਬਜ਼ੀ ਮੰਡੀ ਦਾ ਹਾਲ ਦਿਖਾਉਣ ਜਾ ਰਿਹਾ ਵਾਂ ਔਰ ਜਿੱਥੇ ਚੱਲਿਆ ਵੀ ਨਹੀਂ ਜਾਂਦਾ, ਔਰ ਤੁਸੀਂ ਦੇਖ ਸਕਦੇ ਆ ਕਿ ਜਿਹੜੀ ਗੰਦਗੀ ਦੇ ਨਾਲ ਪੂਰਾ ਸਬਜ਼ੀ ਮੰਡੀ ਭਰਿਆ ਹੋਇਆ। ਪਰ ਇੱਥੇ ਸਵਾਲ ਖੜੇ ਹੋ ਜਾਂਦੇ ਆ ਕਿ ਭਾਈ ਤੁਹਾਨੂੰ ਪਰਚੀ ਕੱਟਣੀ ਤਾਂ ਜ਼ਰੂਰ ਦਿਸ ਜਾਂਦੀ ਆ, ਇੱਥੇ ਜਿਹੜੀ ਸਫਾਈ ਕਿਸ ਨੇ ਕਰਨੀ ਹੈ? ਜਿਹੜੀ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਬਿਮਾਰੀਆਂ ਫੈਲਦੀਆਂ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜਿਸ ਜਗ੍ਹਾ ਦੇ ਉੱਤੇ ਪਰਚੀ ਕੱਟਦੇ ਆ, ਅਸੀਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਸਬਜ਼ੀ ਮੰਡੀ ਦਾ ਹਾਲ ਤੁਹਾਨੂੰ ਦਿਖਾਉਣ ਜਾ ਰਿਹਾ, ਲੁਧਿਆਣਾ ਸਬਜ਼ੀ ਮੰਡੀ ਦਾ ਹਾਲ ਆ।
ਸਫਾਈ ਹੈ ਨਹੀਂ ਸਫਾਈ ਜਮਾ ਨਹੀਂ ਹੈਗੀ ਜੀ, ਇੱਥੇ ਗੰਦ ਪਿਆ ਹੋਇਆ ਨਰਕ।
ਜੀ। ਪਰਚੀ ਕਿੰਨੀ ਕੱਟਦੇ ਆ ਮੋਟਰਸਾਈਕਲ ਦੀ?
200 ਰੁਪਈਆ।
200 ਰੁਪਿਆ?
ਹਾਂਜੀ, 30 ਰੁਪਏ ਉੱਥੇ ਜਾਣ ਦੇ। ਹਾਂ ਹਾਂਜੀ।
ਬਾਬਾ ਜੀ, ਕਿੱਥੋਂ ਆਏ ਤੁਸੀਂ?
ਕੋਤਵਾਲ ਤੋਂ ਹੀ।
ਪਰਚੀ ਕਿੰਨੇ ਦੀ ਕੱਟਦੇ ਤੁਹਾਡੀ?
200 ਦੀ।
200 ਦੀ?
ਹਾਂਜੀ।
ਤੁਸੀਂ ਪੁੱਛਦੇ ਨਹੀਂ ਵੀ 200 ਦੀ ਪਰਚੀ ਕਾਹਦੀ ਕੱਟਦੇ ਆ?
ਹਾਂਜੀ।
200 ਦੀ ਪਰਚੀ ਕਾਹਦੀ ਕੱਟਦੇ ਆ?
ਉਦਾਂ ਕਹਿੰਦੇ ਠੇਕਾ ਲਿੱਤਾ ਹੋਇਆ ਸਾਡਾ।
ਵੀ ਤੁਸੀਂ ਜਾਂਚ ਪੜਤਾਲ ਨਹੀਂ ਕਰਦੇ ਭਾਈ, ਪਰਚੀ 200 ਦੀ ਕਾਹਦੀ ਕੱਟਦੇ ਆ?
ਹਾਂਜੀ।
ਪੁੱਛਦੇ ਨਹੀਂ ਤੁਸੀਂ?
ਪੁੱਛਦੇ ਆ ਜੀ ਹੁਣ।
ਫਿਰ ਕੀ ਕਰੀਏ, ਢਾਹ ਲੈਂਦੇ ਆ, ਕੀ ਕਰੀਏ?
ਜ਼ਬਰਦਸਤੀ ਗੱਲ।
ਹਾਂ ਹਾਂ।
ਜਿਹੜੇ ਪਰਚੀ ਕੱਟਦੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ ਕਿ ਭਾਈ ਜਿਹੜੀ ਤੁਸੀਂ ਪਰਚੀ ਕੱਟਦੇ ਆ, ਕਿੰਨੀ ਪਰਚੀ ਕੱਟਦੇ ਆ। ਤੇ ਜਿਹੜੀ ਪਰਚੀ ਕੱਟਣ ਦੇ ਦੌਰਾਨ ਸਵੇਰੇ ਇੱਕ ਨੌਜਵਾਨ ਦੇ ਨਾਲ ਝੜਪ ਹੁੰਦੀ ਆ, ਇੱਥੋਂ ਤੱਕ ਪਤਾ ਲੱਗਦਾ ਕਿ ਉਸ ਦੇ ਨਾਲ ਬਦਸਲੂਕੀ ਵੀ ਕੀਤੀ ਜਾਂਦੀ ਆ, ਜ਼ਬਰਦਸਤ ਝੜਪ ਹੁੰਦੀ ਆ, ਤਾਂ ਉਸ ਤੇ ਇੱਥੋਂ ਤੱਕ ਇਹ ਪਤਾ ਲੱਗਦਾ ਕਿ ਨਿੱਜੀ ਹਥਿਆਰ ਨਾਲ ਉਸ ਤੇ ਵਾਰ ਵੀ ਕੀਤਾ ਜਾਂਦਾ ਵਾ। ਔਰ ਇਹ ਤੁਹਾਨੂੰ ਲੁਧਿਆਣਾ ਸਬਜ਼ੀ ਮੰਡੀ ਦਾ ਹਾਲ ਦਿਖਾਉਣ ਜਾ ਰਹੇ ਹਾਂ। ਪਰਚੀ ਕੱਟਦੇ ਆ ਬਾਈ ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਬਾਈ ਜੀ, ਕੀ ਨਾਮ ਆ ਜੀ ਤੁਹਾਡਾ ਜੀ?
ਦੱਸੋ ਜੀ।
ਨਾਮ ਕੀ ਹੈ ਬਾਈ ਜੀ ਤੁਹਾਡਾ?
ਦੱਸੋ ਕੀ ਕੰਮ ਕੀ ਹੈ, ਦੱਸੋ।
ਨਾਮ ਤਾਂ ਦੱਸੋ ਤੁਸੀਂ ਕੀ ਹੈ, ਮੈਂ ਕੰਮ ਵੀ ਦੱਸ ਦਿੰਦਾ ਤੁਹਾਨੂੰ।
ਮਨਜੀਤ ਆ ਜੀ, ਬੋਲੋ।
ਮਨਜੀਤ ਆ ਬਾਈ ਜੀ, ਇੱਥੇ ਸਵੇਰੇ ਇੱਕ ਨੌਜਵਾਨ ਦੇ ਨਾਲ ਝੜਪ ਹੁੰਦੀ ਆ, ਜਾਣਕਾਰੀ ਪਤਾ ਲੱਗਦੀ ਆ ਵੀ ਉਸ ਤੇ ਵਾਰ ਵੀ ਕੀਤਾ ਜਾਂਦਾ, ਤਾਂ ਜ਼ਰੂਰ ਦੱਸਿਓ।
ਭਾਜੀ ਸਾਨੂੰ ਤਾਂ ਪਤਾ ਨਹੀਂ, ਪਹਿਲੀ ਗੱਲ ਹੈ। ਠੀਕ ਹੈ ਜੀ।
ਜੀ।
ਉਹ ਬਾਈ ਨੂੰ ਪੁੱਛ ਲਓ, ਜਾਂ ਤਾਂ ਮੈਨੂੰ ਪਤਾ ਹੋਵੇ ਤਾਂ ਉਹਨੂੰ ਬਾਈ ਨੂੰ ਪੁੱਛੋ।
ਪਰਚੀ ਕਿੰਨੀ ਕੱਟਦੇ ਆ ਬਾਈ ਜੀ?
ਬਾਈ ਜੋ ਰੇਟ ਹੈ ਕਾ ਸਰਕਾਰੀ ਸਰਕਾਰੀ ਰੇਟ ਭਾਜੀ
ਕੀ ਰੇਟ ਹੈ ਦੱਸਿਓ ਜੀ। ਲੋਕ ਵੀ ਜਾਣਨ ਕੀ ਸਰਕਾਰੀ ਰੇਟ ਦੱਸੋ ਜੀ।
ਜੋ ਰੇਟ ਲਿਸਟ ਲੱਗੀ ਆ ਉਹ ਸਾਹਮਣੇ ਗੇਟ ਤੇ 1 ਨੰਬਰ ਤੇ, ਉੱਥੇ ਜਾ ਕੇ ਪੜ੍ਹ ਲਓ, ਜੋ ਲਿਖਿਆ ਉੱਥੇ ਜਾ ਕੇ ਪੜ੍ਹ ਸਕਦੇ ਹੋ।
ਨਹੀਂ, ਤੁਸੀਂ ਜਾਣਕਾਰੀ ਤਾਂ ਦੇ ਦਿਓ ਲੋਕਾਂ ਨੂੰ, ਪਹਿਚਾਣ ਜਾਣ ਤੱਕ ਪਛਾਣ ਦੀ ਕੀ ਮਤਲਬ ਹੈ?
ਬਾਈ ਮੈਂ ਹੁਣ ਸਾਰੇ ਰੇਟ ਥੋੜੀ ਦੱਸਣੇ, ਸਾਡੇ ਕੋਲ ਤਾਂ ਲਹਿਦਾ ਲਿਸਟ ਹੈ ਉਰੇ ਦੀ।
ਤੇ ਬਾਈ ਜੀ ਲੋਕਾਂ ਦਾ ਕਹਿਣਾ ਇਹ ਆ, ਕਹਿੰਦੇ 100 ਲੈ ਕੇ 200 ਰੁਪਿਆ, 100 ਦੀ ਪਰਚੀ ਕੱਟਦੇ ਆ, 2-200 ਰੁਪਏ ਲੈਂਦੇ ਆ ਲੋਕ।
ਜਿਹੜੇ ਲੈਂਦੇ ਉਹਨਾਂ ਨਾਲ ਗੱਲ ਕਰ ਲਓ ਫਿਰ, ਮੇਰੇ ਨਾਲ ਕਾਹਨੂੰ ਕਰ ਰਹੇ ਹੋ ਤੁਸੀਂ?
ਕੌਣ ਲੈਂਦਾ ਬਾਈ ਜੀ ਪਰਚੀ? ਕੌਣ 2-200 ਰੁਪਏ ਲੈਂਦਾ ਪਰਚੀ?
ਦੱਸਿਓ ਜੀ, ਕੌਣ ਲੈਂਦਾ 200 ਰੁਪਏ ਪਰਚੀ?
ਇਹੀ ਲੈਂਦੇ ਆ ਵੀਰ, ਇਹੀ ਲੈਂਦੇ ਨੇ, ਇਹੀ ਲੈਂਦੇ ਨੇ।
ਤੂੰ ਮੈਨੂੰ ਕਦੋਂ ਦੇਖ ਲਿਆ?
300 ਰੁਪਏ ਵੀ ਲੈਂਦੇ ਨੇ। ਇੱਥੇ ਮੈਂ ਪੰਡਾ ਲਾਤੀ ਆ ਟੈਂਪੂ ਦੇ ਵਿੱਚ, ਇੱਕ ਟੈਂਪੂ 'ਚ ਮਾਲ ਆਇਆ ਸਾਡਾ, ਮੈਂ ਪੰਡ ਲਾ ਕੇ ਰੱਖੀ, ਵੀਰ ਨੇ 300 ਰੁਪਏ ਦਾ 300 ਰੁਪਏ ਲਿਆ ਮੇਰੇ ਤੋਂ।
ਸਵੇਰੇ ਆਣਗੇ ਨਾ, ਉਹਨਾਂ ਨਾਲ ਗੱਲ ਕਰਾਈ। ਤੂੰ ਵਿੱਚ ਬੋਲੀ ਜਾਣਾ।
ਨਹੀਂ ਸਵੇਰੇ ਤੁਸੀਂ ਵੀ ਨਾਲੇ ਹੁੰਨੇ ਆ ਯਾਰ, ਕਮਾਲ
ਬਾਈ ਜੀ, ਐਦਾਂ ਤੁਸੀਂ
ਤੁੱਕਾ ਨਾ ਮਾਰੀ।
ਨਹੀਂ ਨਹੀਂ, ਤੁੱਕਾ ਕਾਹਦੇ ਮਾਰਾਂਗੇ ਯਾਰ?
ਮੈਂ ਇੱਥੇ ਦਬਕਾ ਨਹੀਂ ਮਾਰਨਾ ਮੈਂ।
ਤੇਰੇ ਸਾਹਮਣੇ ਹੀ ਅਗਲੇ ਨੂੰ ਧਮਕੀ ਦੇ ਰਹੇ, ਪਿੱਠ ਪਿੱਛੇ ਕੀ ਕਰਦੇ?
ਧਮਕੀ ਉਹ ਚੜ ਗਿਆ ਰੇ, ਮੈਂ ਚੜ ਰਿਹਾ।
ਧਮਕੀ ਕੀ? ਉਹ ਪੁੱਤਰ ਨਾਲ ਗੱਲ ਕਰ ਰਹੇ ਬਾਈ, ਤੁਸੀਂ ਕੱਟ
ਕੋਈ ਗੱਲ ਨਹੀਂ, ਬਾਤ ਨਹੀਂ ਵੀਰੇ, ਜਿਹਦੇ ਨਾਲ ਹੋਈ ਆ ਉਹਦੇ ਕੋਲ ਜਾਓ, ਠੀਕ ਹੈ? ਮੈਂ ਉਹ ਖੜਾ ਜਿਹਦੇ ਸੱਟ ਲੱਗੀ ਜਾਂ ਕੁਛ ਹੈ, ਉਹਨੂੰ ਪੁੱਛੋ। ਮੈਂ ਸੀ ਜਿਹਦੇ ਨਾਲ ਹੋਈ ਆ, ਉਹਦੇ ਨਾਲ ਜਾ ਕੇ।
ਤੁਹਾਡੇ ਸਾਹਮਣੇ ਕਰੇ ਵੀ 300 ਰੁਪਏ ਲੈਂਦੇ ਕਹਿੰਦੇ ਮੇਰੇ।
ਬਾਈ, ਉਹ ਜਾ ਕੇ ਠੇਕੇਦਾਰ ਨਾਲ ਗੱਲ ਕਰੋ, ਮੇਰੇ ਨਾਲ ਕਰਨ ਦੀ ਲੋੜ ਨਹੀਂ ਬਾਈ, ਮੈਂ ਡਿਊਟੀ ਕਰਦਾ।
ਬਾਈ ਜੀ, ਤੁਸੀਂ ਜੇ ਠੇਕੇਦਾਰ ਨੂੰ ਤਾਂ ਇਹ ਗੱਲ ਕਹਿ ਹੀ ਸਕਦੇ ਭਾਈ ਸਾਡੇ ਹੱਥੋਂ ਪਾਈ ਪੈਂਦੇ ਆ ਉਹ ਲੋਕ, ਤੁਸੀਂ ਇਹ ਗੱਲ ਤਾਂ ਕਹਿ ਇਹ ਵੀ ਆਪਣੇ ਪੰਜਾਬੀ ਭਾਈ ਆ।
ਭਾਈ, ਮੇਰੀ ਗੱਲ ਸੁਣੋ। ਭਾਈ ਮੈਂ ਮੰਨਦਾ, ਮੇਰੀ ਗੱਲ ਸੁਣੋ। ਜਾਂ ਤਾਂ ਮੈਂ ਇੱਥੇ ਸੀਗਾ ਬਾਈ ਖੜਾ ਜਿੰਨਾ ਲੜਾਈ ਹੋਈ, ਇਹ ਕਹਿ ਦਵੇ ਜੋ ਉਹਦਾ ਨਾ ਕਹਿੰਦਾ, ਆਪਾਂ ਭਰਨ ਨੂੰ ਤਿਆਰ। ਬਾਈ ਜੀ, ਉਹ ਖੜਾ ਪਿੱਛੇ, ਪੁੱਛ ਲਓ।
ਜੀ ਜੀ ਬਾਈ ਜੀ, ਕੀ ਹੁਣ ਤੁਹਾਡਾ ਕੀ ਕਹਿਣਾ? ਮੈਂ ਇਹ ਤਾਂ ਬਾਈ ਹੁਣੀ ਕਹਿੰਦੇ ਅਸੀਂ ਇੱਥੇ ਮੌਕੇ ਤੇ ਮੌਜੂਦ ਨਹੀਂ ਸੀ ਜੋ ਕੁਝ।
ਇਹ ਬੰਦਾ ਹੈ ਨਹੀਂ ਇਕੱਲਾ ਮੌਕੇ ਤੇ।
ਇਹ ਮੌਕੇ ਤੇ ਮੌਜੂਦ ਨਹੀਂ, ਬਾਕੀ ਤਾਂ ਇਹਨਾਂ ਦਾ ਸਟਾਫ ਸੀਗਾ ਹੀ।
ਕਿੱਥੇ ਆਓ, ਕਿੱਥੇ ਬਾਈ ਜੀ ਸਟਾਫ ਬਾਕੀ ਕਿੱਥੇ?
ਬਾਕੀ ਸਟਾਫ ਇਹਨਾਂ ਨੂੰ ਪਤਾ ਹੋਣਾ ਕਿੱਥੇ ਆ।
ਬਾਹਰ ਉਹਦੀ ਡਿਊਟੀ ਹੈ, ਬਾਹਰ ਲੱਭ ਲਓ ਉਹਨੂੰ। ਤੁਸੀਂ ਮੇਰੇ ਤੇ ਲਿਆ ਕੇ ਸਾਰੀ ਮੰਡੀਰ ਖੜਾਤੀ ਤੂੰ।
ਅਸੀਂ ਕਾਹਤੇ ਮੰਡੀਰ ਖੜਾਤੀ ਯਾਰ? ਜਦ ਅਸੀਂ ਗੱਲ ਕਰਦੇ ਆ ਕਿਸੇ ਗੱਲ ਦੀ, ਕਹਿੰਦੇ ਕਰ ਲਓ ਜਿਹੜਾ ਕੁਝ ਕਰਨਾ, ਮੋਰੇ ਤੋਂ ਐ ਕਹਿੰਦੇ ਨੇ ਇਹ।
ਮੇਰੀ ਗੱਲ ਸੁਣ ਲੈ, ਮੀਡੀਆ ਵਾਲੇ ਦੋ ਆਏ ਸੀ ਨਾ, ਉਹ ਆ ਕੇ ਮੇਰੇ ਨਾਲ ਕਰ ਲੈਂਦੇ ਗੱਲ, ਤੂੰ ਤਾਂ ਸਾਰੀ ਮੰਡੀਰ ਲਿਆ ਕੇ ਮੇਰੇ ਤੇ ਖੜਾ।
ਬਾਈ ਜੀ, ਅਸੀਂ ਨਹੀਂ ਮੰਡਾਏ, ਉਹ ਆਪ ਖੜੇ ਨੇ ਜਿਹੜੇ ਲੁੱਟ ਹੁੰਦੇ ਨੇ।
ਮੰਡੀਰ।
15-1500 ਰੁਪਏ ਗੱਡੀ ਦਾ ਅਗਲੇ ਪਰਚੀ ਦਿੰਦੇ ਆ ਤੁਹਾਨੂੰ, 15-1500 ਰੁਪਈਆ ਪੰਡ ਦੇ ਤੁਸੀਂ ਪੈਸੇ ਲੈਣੇ 4-400 ਰੁਪਈਆ ਗਲੀ ਪੰਡ ਦੇ।
ਜਿਨ੍ਹਾਂ ਦੇ ਬਾਈ ਜੀ, ਕੋਈ ਇੱਥੇ ਮੌਕੇ ਤੇ ਮੌਜੂਦ ਹੈਗਾ ਜਿਨ੍ਹਾਂ ਦੇ ਅੰਡਰ ਕੰਮ ਚੱਲਦਾ, ਕੋਈ ਮੈਨੇਜਰ ਹੋਵੇ ਜਾਂ ਕੋਈ ਠੇਕੇਦਾਰ ਹੋਵੇ, ਜਿਨ੍ਹਾਂ ਨਾਲ ਅਸੀਂ ਗੱਲ ਕਰ ਸਕੀਏ?
ਅਗਲੇ ਗੇਟ ਤੇ ਚਲੇ ਜਾਓ, ਉੱਥੇ ਜਾ ਕੇ ਗੱਲ ਕਰ ਲਓ।
ਜੀ, ਤਾਂ ਬਿਲਕੁਲ ਅਸੀਂ ਜਿਸ ਤਰ੍ਹਾਂ ਸਵੇਰੇ ਪਤਾ ਲੱਗਿਆ ਕਿ ਇੱਥੇ ਨੌਜਵਾਨ ਦੇ ਨਾਲ ਜ਼ਬਰਦਸਤ ਝੜਪ ਹੁੰਦੀ ਆ ਜਾਂ ਆਪਸ ਵਿੱਚ ਹੀ ਬਹੁਤ ਸਾਰੀਆਂ ਗੱਲਾਂ ਵੀ ਇਦਾਂ ਦੀ ਨਿਕਲ ਕੇ ਆਈਆਂ, ਕਿਹੜੇ ਕਿਹਨਾਂ ਦੇ ਅੰਡਰ ਕੰਮ ਚੱਲ ਰਿਹਾ ਵਾ ਜਿਹੜਾ ਸਾਰਾ ਕੁਝ ਇੱਥੇ ਹੋ ਰਿਹਾ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਉੱਥੇ ਜਾ ਕੇ ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰਾਂਗੇ। ਦਿਖਾਇਓ ਜੀ ਵੀਡੀਓ।
ਆ ਵੀ ਆਈ ਆਈ।
ਆਹ ਦਿਖਾਈ ਬਲਜੀਤ।
ਬਾਈ ਜੀ, ਆ ਇਸ ਸੈਕਸ਼ਨ ਜਾਣਦੇ ਨੇ?
ਮੈਂ ਤਾਂ ਆਇਆ ਹੀ ਪਰਸੋਂ ਭਾਜੀ, 2-3 ਦਿਨ ਹੋ ਗਏ।
ਸੋ ਸਬਜ਼ੀ ਮੰਡੀ ਦੇ ਬਾਹਰ ਮੌਜੂਦ ਸੀ, ਤਾਂ ਜਿੱਥੇ ਦੀ ਇੱਕ ਵੀਡੀਓ ਜ਼ਰੂਰ ਮੈਂਸ਼ਨ ਕਰਾਂਗੇ, ਨਾਲ ਇਹ ਦਿਖਾ ਦਿੰਦੇ ਆ ਨੌਜਵਾਨ ਆ ਜਿਸ ਦੇ ਉੱਤੇ ਦੋਸ਼ ਲਗਾਏ ਜਾ ਰਹੇ ਕਿ ਇਸ ਵੱਲੋਂ ਜਿਹੜਾ ਇੱਕ ਨਿੱਜੀ ਹਥਿਆਰ ਦੇ ਨਾਲ ਉਸ ਦੇ ਉੱਤੇ ਵਾਰ ਕੀਤਾ ਗਿਆ ਵਾ। ਉਹ ਨੌਜਵਾਨ ਸਿਵਲ ਹਸਪੀਟਲ ਦੇ ਵਿੱਚ ਆ ਕਿਸੇ ਨੌਜਵਾਨ ਵੱਲੋਂ, ਕਿਉਂਕਿ ਇਹ ਸਬਜ਼ੀ ਮੰਡੀ ਦੇ ਬਾਹਰ ਲੁਧਿਆਣੇ ਦੇ ਮੌਜੂਦ ਆ ਔਰ ਜਿੱਥੇ ਆਏ ਦਿਨ ਇਹ ਸਬਜ਼ੀ ਮੰਡੀ ਚਰਚਾ ਦੇ ਵਿੱਚ ਰਹਿੰਦੀ ਆ ਔਰ ਇੱਥੋਂ ਤੱਕ ਲੋਕਾਂ ਦੇ ਇਲਜ਼ਾਮ ਆ ਕਿ 100-100 ਰੁਪਏ ਦੀ ਪਰਚੀ ਲੈ ਕੇ ਸਾਡੇ ਕੋਲ 2-200 ਰੁਪਏ ਧੱਕੇ ਨਾਲ ਵਸੂਲੀ ਕੀਤੀ ਜਾਂਦੀ ਆ ਔਰ
400 ਬਈ,
400 ਰੁਪਏ ਲੈਂਦੇ ਧੱਕੇ ਨਾਲ।
400 ਰੁਪਏ ਲੈਂਦੇ?
400 ਲੈਂਦੇ ਆ ਪੂਰਾ।
ਅੱਛਾ, ਉਧਰਲੇ ਪਾਸੇ।
ਉਧਰਲੇ ਪਾਸੇ, ਅੱਗ ਪਾਸੇ ਗਾਰਾ ਬਹੁਤਾ।
ਆ ਪਰਚੀ ਅਲੱਗ, ਉਹ ਪਰਚੀ ਅਲੱਗ, ਉੱਥੋਂ ਧੱਕੇ ਨਾਲ ਲੈਂਦੇ ਸਾਨੂੰ 400 ਰੁਪਿਆ।
ਦਾ 400 ਲਿਆ ਜਾਂਦਾ ਜੀ ਤੇ 100
ਸੋ ਇੱਥੇ ਅਸੀਂ ਇਸ ਜਗ੍ਹਾ ਤੇ ਆਏ ਸੀ ਕਿਉਂਕਿ ਅਸੀਂ ਇਹ ਜਿਹੜੀ ਦਿਖਾਣਾ ਜ਼ਰੂਰ ਚਾਹੁੰਦੇ ਸੀ ਔਰ ਇਹ ਵੀ ਦੇਖ ਲੈਂਦੇ ਕਿ ਦੂਸਰੇ ਪਾਸੇ ਇਹ ਕਿਹਨਾਂ ਦੇ ਅੰਡਰ ਕੰਮ ਚੱਲ ਰਿਹਾ। ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਜ਼ਰੂਰ ਚਾਹੁੰਦੇ ਸੀ ਜਾਂ ਜਿਸ ਵੱਲੋਂ ਸੱਟ ਪੇਟ ਮਾਰੀ ਗਈ, ਨਾ ਹੀ ਉਹ ਸ਼ਖਸ ਸਾਨੂੰ ਕਿਤੇ ਦਿਖਾਈ ਦੇ ਰਿਹਾ। ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆ ਕੇ ਸਬਜ਼ੀ ਮੰਡੀ ਜਾ ਕੇ ਦੂਸਰੇ ਲੋਕਾਂ ਤੇ ਰੋਹ ਪਾਈਏ ਜਾਂ ਉਹਨਾਂ ਤੋਂ ਧੱਕੇ ਨਾਲ ਪਰਚੀ ਵਸੂਲੀਏ। ਜੇ ਪਰਚੀ ਨਹੀਂ ਦਿੰਦਾ ਤਾਂ ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਕਰੀਏ, ਕਿਉਂਕਿ ਜੇਕਰ ਸੱਚਾਈ ਹੁੰਦੀ ਤਾਂ ਉਹ ਇੱਥੇ ਮੌਜੂਦ ਹੁੰਦਾ, ਹੁਣ ਇੱਥੋਂ ਭੱਜਿਆ ਕਿਉਂ ਆ? ਸਭ ਤੋਂ ਵੱਡੇ ਸਵਾਲ ਇਹ ਆ। ਇਹ ਲੁਧਿਆਣਾ ਸਬਜ਼ੀ ਮੰਡੀ ਦੇ ਬਾਹਰ ਮੌਜੂਦ ਸੀ, ਜਿੱਥੋਂ ਦੇ ਹਾਲਾਤ ਤੁਹਾਨੂੰ ਦਿਖਾਣੇ ਚਾਹੇ ਆ ਔਰ ਲੋਕਾਂ ਦੀ ਗੁਹਾਰ ਇਹ ਆ ਕਿ ਇਹ ਇਨਸਾਫ ਜ਼ਰੂਰ ਦਿਵਾਇਆ ਜਾਵੇ। ਜਿਸ ਨੌਜਵਾਨ ਦੇ ਉੱਤੇ ਸੱਟ ਮੇਟ ਮਾਰੀ ਆ, ਕੀ ਪਤਾ ਕਿੰਨੇ ਹੋਰ ਲੋਕਾਂ ਨਾਲ ਇਸੇ ਤਰ੍ਹਾਂ ਹੁੰਦਾ ਵਾ, ਕਿਉਂਕਿ ਉਹ ਵੀ ਲੋਕ ਇਸ ਵੀਡੀਓ ਤੋਂ ਬਾਅਦ ਸਾਹਮਣੇ ਨਿਕਲ ਕੇ ਜ਼ਰੂਰ ਆਣਗੇ। ਤੇ ਜਦੋਂ ਮੁੰਡੇ ਦੇ ਸੱਟ ਪੇਟ ਲੱਗੀ ਆ, ਤੁਹਾਡੇ ਕੋਲ ਕੋਈ ਮੌਕੇ ਤੇ ਆਇਆ ਕੋਈ ਅਫਸਰ ਆ ਜਾਂ ਕੋਈ ਅਧਿਕਾਰੀ ਜਿਹੜਾ ਇੱਥੇ ਦਾ?
ਆਏ ਸੀ, ਦੱਸ ਵੀ ਆਏ ਸੀ ਜਿਹੜੇ ਮਿਹਨਤ ਕਰਦੇ ਸੀ।
ਕੌਣ ਆਇਆ ਸੀਗਾ ਜੀ?
ਉਹਨਾਂ ਦੇ ਠੇਕੇਦਾਰ ਹੀ ਸੀ, ਉਹੀ ਆਏ ਸੀ। ਉਹ ਕਹਿੰਦੇ ਮਿਹਨਤਾਂ ਕਰਾ ਦਿੰਨੇ ਆ, ਥੱਪੜੇ ਮਾਰ ਦਿੰਨੇ ਆ ਤੇ ਹਾਂ ਪੈਰੀ ਹੱਥ ਲਵਾਇਆ। ਅਸੀਂ ਕਾਹਦੇ ਪੈਰੀ ਹੱਥ ਲਵਾਈਏ, ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਕਿਰਪਾਨ ਮਾਰ ਕੇ ਜਾਂ ਕੋਈ ਹਥਿਆਰ ਮਾਰ ਕੇ ਤਾਂ ਉਸ ਤੋਂ ਬਾਅਦ ਮਾਫੀ ਮੰਗਾ ਦਿੰਦੇ?
ਹਾਂਜੀ ਹਾਂਜੀ, ਇਹ ਗੱਲ ਕਹੀ ਆ ਉਹਨਾਂ ਨੇ। ਮੈਂ ਕਿਹਾ ਸਾਨੂੰ ਨਹੀਂ ਇਹੋ ਜਿਹੀ ਚਾਹੀਦੀ, ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਤੁਸੀਂ ਉਸ ਨੌਜਵਾਨ ਨੂੰ ਜਿਹੜਾ ਸਿਵਲ ਹਸਪੀਟਲ ਤੋਂ ਕੋਈ ਪਰਚਾ ਕਟਾਇਆ ਜਾਂ ਕੋਈ ਉਸ ਤੇ ਇਲਾਜ ਚੱਲ ਰਿਹਾ ਉਹਦਾ ਉੱਥੇ?
ਹਾਂਜੀ ਹਾਂਜੀ, ਇਲਾਜ ਚੱਲ ਰਿਹਾ ਜੀ, ਪਰਚਾ ਕਟਾਇਆ ਹੋਇਆ ਜੀ। ਹਾਂਜੀ।
ਤਾਂ ਆਏ ਦਿਨ ਇੱਥੇ ਅੱਧੀ ਕੁਛ ਦੇਖਣ ਨੂੰ ਮਿਲਦਾ?
ਹਾਂਜੀ ਹਾਂਜੀ, ਆਹੀ ਕਰੀ, ਆਹੀ ਕਰੀ, ਕਈ ਵਾਰੀ ਹੋਇਆ ਜੀ, ਬਹੁਤ ਵਾਰੀ।
ਤੁਸੀਂ ਕਿੱਥੋਂ?
ਰਾਜਾ ਤੋਂ, ਤਲਵੰਡੀ ਭਾਈ, ਫਿਰੋਜ਼ਪੁਰ ਤੋਂ, ਜ਼ਿਲ੍ਹੇ ਤੋਂ ਜੀ ਅਸੀਂ ਤਾਂ।
ਇੱਥੇ ਆ ਰਿਹਾ ਕੁਛ ਐਸੇ ਕੁਛ ਦਿਖਦਾ?
ਹਾਂ ਜੇ ਹੋਏ ਇੱਥੇ, ਹਾਂ ਬੜਾ ਧੱਕਾ ਹੁੰਦਾ ਜੀ ਇੱਥੇ ਸਾਰੇ। ਸਫਾਈ ਸਫੂਈ ਕੁਛ ਨਹੀਂ ਕਰਦੇ ਵੀ, ਇੱਥੇ ਗੰਦ ਵੱਜਿਆ ਰਹਿੰਦਾ। ਸਾਰੇ ਤੋਂ ਪੈਸੇ ਲੈਂਦੇ, 400 ਹੀ ਲੈਂਦੇ, 800 ਰੁਪਇਆ ਲੈਂਦੇ, ਇੱਕ ਪੰਡ ਦਾ ਲੈ ਲੈਂਦੇ ਜੀ ਇਹ ਧੱਕੇ ਨਾਲ।
400 ਰੁਪਇਆ ਬਣਦਾ ਸਾਡੇ ਕੋਲੋਂ ਲੈਂਦੇ, 400 ਰੁਪਇਆ ਬਣਦਾ।
400 ਰੁਪਏ ਬਣਦਾ? ਤੁਸੀਂ ਪੁੱਛਦੇ ਨੇ ਵੀ 400 ਰੁਪਏ ਬਣਦਾ ਕਿਹੜੇ ਲੈਂਦੇ ਆ?
ਉਹ ਸਾਨੂੰ ਦੱਸਦੇ ਨਹੀਂ, ਆਖਦੇ ਲਿਆਓ ਲਿਆਓ 400।
ਜੇ ਨਹੀਂ ਦਿੰਦੇ ਪਰਚੀ ਫੇਰ?
ਫਿਰ ਲਫੇੜੇ ਮਾਰਦੇ ਸਾਨੂੰ।
ਧੱਕੇ ਨਾਲ?
ਧੱਕੇ ਨਾਲ ਮਾਰਦੇ ਹੀ ਲਫੇੜੇ, ਫਿਰ ਘਰੋਂ ਲੈ ਕੇ ਆਉਣੇ ਅਸੀਂ, ਮੰਗ ਕੇ ਲੈ ਕੇ ਆਉਣੇ, ਆਂਢ ਗੁਆਂਢ ਤੋਂ ਫੜ ਕੇ ਲੈ ਕੇ ਆਉਣੇ।
ਕਿਸੇ ਦੇ ਕੋਲੇ ਉਹਨਾਂ ਨੇ ਕਹਿਣਾ ਪੈਸੇ ਦਿਓ ਨੇ, ਪੰਡ ਚੱਕੋ ਬਾਹਰ ਇੱਥੋਂ, ਚਲੋ ਇੱਥੋਂ ਨਿਕਲੋ।
ਤੁਸੀਂ ਕਿੱਥੋਂ ਆ ਜੀ?
ਅਸੀਂ ਵੀ ਨਾਲ ਹੀ ਇਹਨਾਂ ਦੇ ਜੀ, ਫਿਰੋਜ਼ਪੁਰ ਜ਼ਿਲ੍ਹਾ ਜੀ ਸਾਡਾ ਜੀ।
ਫਿਰੋਜ਼ਪੁਰ ਤੋਂ ਤੁਸੀਂ?
ਸਾਡੇ ਕੋਲ ਇਹ ਲੈਂਦੇ।
ਤਾਂ ਲੁਧਿਆਣਾ ਸਬਜ਼ੀ ਮੰਡੀ ਦਾ ਹਾਲਾਤ ਦਿਖਾਉਣ ਜਾ ਰਹੇ ਹਾਂ, ਤਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਕਿ ਇਹ ਸਬਜ਼ੀ ਮੰਡੀ ਦੇ ਹਾਲਾਤ ਨੇ। ਇਹ ਲੁਧਿਆਣਾ ਸਬਜ਼ੀ ਮੰਡੀ ਦੇ ਬਾਹਰ ਮੌਜੂਦ ਆ, ਅੰਦਰ ਮੌਜੂਦ ਆ ਸਬਜ਼ੀ ਮੰਡੀ ਦੇ, ਔਰ ਇੱਥੋਂ ਦੇ ਹਾਲਾਤ। ਇੱਥੋਂ ਪਰਚੀ ਕੱਟਣੀ ਤਾਂ ਇਹਨਾਂ ਨੂੰ ਜ਼ਰੂਰ ਦਿਖ ਜਾਂਦੀ ਹੈ ਕਿ ਅਗਰ ਕੋਈ ਪਰਚੀ ਨਹੀਂ ਦਿੰਦਾ ਤਾਂ ਉਸ ਦੇ ਉਹ ਪਰਚੀ ਦਾ ਵਸੂਲੀ ਕਿੱਦਾਂ ਕਰਨੀ ਆ। ਤਾਂ ਉਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਸ ਨੌਜਵਾਨ ਨੇ ਪਰਚੀ ਦੇਣ ਤੋਂ ਜਾਂ ਇਨਕਾਰ ਕੀਤਾ ਸੀ ਜਾਂ ਪਰਚੀ ਨਹੀਂ ਦਿੱਤੀ ਤਾਂ ਉਸ ਨੂੰ ਕਿਸ ਤਰ੍ਹਾਂ ਕੁੱਟਿਆ ਮਾਰਿਆ ਵਾ। ਇੱਥੋਂ ਤੱਕ ਪਤਾ ਲੱਗਦਾ ਕਿ ਉਸ ਤੇ ਜਿਹੜਾ ਵਾਰ ਵੀ ਕੀਤਾ ਗਿਆ ਵਾ। ਔਰ ਪਹਿਲਾਂ ਇਹ ਦਿਖਾ ਦਿੰਦੇ ਹਾਂ ਕਿ ਇਹ ਗੰਦਗੀ, ਲੁਧਿਆਣੇ ਦੀ ਸਬਜ਼ੀ ਮੰਡੀ ਦਾ ਹਾਲ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਜਿੱਥੇ ਕੋਈ ਸਫਾਈ ਦਾ ਕੋਈ ਧਿਆਨ ਨਹੀਂ ਔਰ ਨਾ ਹੀ ਕੋਈ ਵੀ ਅਧਿਕਾਰੀ ਜਾਂ ਕੋਈ ਜਿਹੜੇ ਮੰਡੀ ਬੋਰਡ ਦੇ ਜਾਂ ਇੱਥੋਂ ਜਿਹੜੇ ਅਧਿਕਾਰੀ ਆ ਉਹ ਕਿੱਥੇ ਨੇ, ਉਹ ਜਾਂ ਤਾਂ ਉਹਨਾਂ ਤੱਕ ਇਹ ਗੱਲਾਂ ਪਹੁੰਚ ਨਹੀਂ ਰਹੀਆਂ। ਇਹ ਗੰਦਗੀ ਭਰਿਆ ਲੁਧਿਆਣੇ ਦਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਸਚਿਨ ਹੈ।
ਕਿੰਨੇ ਟਾਈਮ ਤੋਂ ਇੱਥੇ ਤੁਸੀਂ ਦੁਕਾਨ ਲਾ ਰਹੇ ਹੋ?
ਮੈਂ ਜਦੋਂ ਦੀ ਮੰਡੀ ਆਈ, ਉਦੋਂ ਦੇ ਲਾ ਰਿਹਾ ਜੀ।
ਆਹ ਸਫਾਈ ਸਫੂਈ ਦਾ ਕੋਈ ਹੈ ਨਹੀਂ ਸੀ? ਕੋਈ ਦੇਖਦਾ ਨਹੀਂ ਕੋਈ ਵੀ?
ਸਫਾਈ ਦਾ ਕੋਈ ਨਹੀਂ ਦੇਖਦਾ ਜੀ ਇੱਥੇ।
ਤੁਹਾਡੇ ਕੋਈ ਦੁਕਾਨ ਦਕੂਨ ਲਾਉਣ ਦੇ ਕਿੰਨੇ ਵਸੂਲੇ ਜਾਂਦੇ ਆ?
ਸਾਡੇ ਕੋਲ ਲੈ ਲੈਂਦੇ ਆ ਜਿੰਨੇ ਬਣਦੇ ਆ ਸਾਰੇ।
ਤੇ ਸਫਾਈ ਦਾ ਕੋਈ ਧਿਆਨ ਨਹੀਂ ਰੱਖਦਾ ਤਾਂ ਤੁਸੀਂ ਕਹਿੰਦੇ ਨਹੀਂ ਵੀ ਇਹ ਸਫਾਈ ਸਫੂਈ ਮਾੜ ਕਿੱਦਾਂ ਬੈਠਦੇ ਕਿੱਦਾਂ ਵਾ, ਜਿਵੇਂ ਜਿੱਦਾਂ ਸਮੈਲ ਆ ਰਹੀ ਹੈ?
ਕੀ ਕਰੀਏ, ਕੰਮ ਕਰਨਾ ਪੈਂਦਾ, ਬੈਠਣਾ ਤਾਂ ਪੈਣਾ ਹੀ ਹੈ ਜੀ।
ਅੱਛਾ, ਸਫਾਈ ਦਾ ਬਿਲਕੁਲ ਨਹੀਂ ਧਿਆਨ?
ਸਫਾਈ ਬਿਲਕੁਲ ਕੋਈ ਨਹੀਂ ਕਰਦਾ ਧਿਆਨ ਇੱਥੇ।
ਸੋ ਦੇਖ ਸਕਦੇ ਹਾਂ ਕਿ ਇਹ ਲੁਧਿਆਣਾ ਮੰਡੀ ਦਾ ਹਾਲ ਆ। ਸਫਾਈ ਕਰਨਾ ਦਿਸਦਾ ਨਹੀਂ, ਪਰ ਪਰਚੀ ਲੈਣੀ ਜਾਂ ਜਿਹੜੇ ਦੁਕਾਨਦਾਰ ਇੱਥੇ ਬੈਠਦੇ ਉਹਨਾਂ ਤੋਂ ਕਿੱਦਾਂ ਵਸੂਲਣੇ ਆ, ਉਹ ਪੈਸੇ ਜ਼ਰੂਰ ਦਿਖ ਜਾਂਦੇ ਆ। ਆਹ ਦੇਖ ਸਕਦੇ ਹਾਂ ਕਿ ਇਹ ਗੰਦਗੀ ਭਰਾ ਮੰਡੀ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਬਿਮਾਰੀਆਂ ਸਬਜ਼ੀਆਂ ਦੇ ਨਾਲ ਹੀ ਲੋਕ ਘਰਾਂ ਨੂੰ ਲੈ ਕੇ ਜਾਂਦੇ ਨੇ। ਇਹ ਸਬਜ਼ੀ ਲੁਧਿਆਣਾ ਸਬਜ਼ੀ ਮੰਡੀ ਦਾ ਹਾਲਾਤ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਲੁਧਿਆਣਾ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਸੀ, ਜਿੱਥੇ ਤੁਸੀਂ ਦੇਖ ਸਕਦੇ ਆ ਕਿ ਸਬਜ਼ੀ ਮੰਡੀ ਦੇ ਅਤੇ ਅਸੀਂ ਖਬਰ ਤਾਂ ਕੋਈ ਹੋਰ ਕਰਨੀ ਸੀ, ਪਰ ਇੱਥੇ ਹਾਲਾਤ ਦੇਖ ਕੇ ਤਾਂ ਸਾਨੂੰ ਕੁਝ ਹੋਰ ਕਵਰ ਕਰਨਾ ਪੈ ਗਿਆ। ਖਬਰ ਦੇ ਨਾਲ ਨਾਲ ਤੁਹਾਨੂੰ ਇਹ ਵੀ ਨਸ਼ਰ ਕਰ ਦਿੰਦੇ ਆ ਕਿ ਇਹ ਸਫਾਈ ਦਾ ਧਿਆਨ ਦੇਖ ਸਕਦੇ ਆ ਕਿ ਲੁਧਿਆਣੇ ਸਬਜ਼ੀ ਮੰਡੀ ਦੇ ਵਿੱਚ ਸਫਾਈ ਦਾ ਕਿੰਨਾ ਕੁ ਧਿਆਨ ਰੱਖਿਆ ਜਾ ਰਿਹਾ। ਜਦੋਂ ਵੀ ਕੋਈ ਲੋਕ ਇੱਥੋਂ ਸਬਜ਼ੀ ਲੈ ਕੇ ਜਾਂਦੇ ਆ, ਕੋਈ ਸਾਗ ਲੈ ਕੇ ਜਾਂਦਾ, ਕੋਈ ਵੀ ਕਿਸੇ ਪ੍ਰਕਾਰ ਦੀ ਸਬਜ਼ੀ ਲੈ ਕੇ ਜਾਂਦਾ, ਤਾਂ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਵੀ ਜ਼ਰੂਰ ਆਪਣੇ ਘਰ ਦੇ ਨਾਲ ਲੈ ਕੇ ਜਾਂਦਾ ਵਾ। ਔਰ ਇੱਥੇ ਲੋਕਾਂ ਦੇ ਕਹਿਣ ਦੇ ਮੁਤਾਬਕ ਇਹ ਵੀ ਪਤਾ ਲੱਗਦਾ ਕਿ ਜਿਸ ਤਰ੍ਹਾਂ 100 ਰੁਪਏ ਦੀ ਪਰਚੀ ਕੱਟ ਕੇ 4-400 ਰੁਪਏ ਧੱਕੇ ਨਾਲ ਵਸੂਲਿਆ ਜਾਂਦਾ ਵਾ। ਕਿ ਸਫਾਈ ਕਿੰਨੀ ਕੁ ਇੱਥੇ ਦੇਖਣ ਨੂੰ ਮਿਲ ਰਹੀ ਆ? ਸਫਾਈ ਬਿਲਕੁਲ ਵੀ ਕੋਈ ਧਿਆਨ ਨਹੀਂ, ਨਾ ਹੀ ਕੋਈ ਪੰਜਾਬ ਮੰਡੀ ਬੋਰਡ ਦਾ ਕੋਈ ਅਧਿਕਾਰੀ। ਕਿ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਕਿ ਇਹ ਲੁਧਿਆਣੇ ਸਬਜ਼ੀ ਮੰਡੀ ਦਾ ਹਾਲਾਤ ਦਿਖਾਉਣ ਜਾ ਰਹੇ ਆ ਤੇ ਨਾਲ ਦੀ ਨਾਲ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ, ਜਿਸ ਦੇ ਦੌਰਾਨ ਜੇਕਰ ਕੋਈ ਪਰਚੀ ਨਹੀਂ ਦਿੰਦਾ ਤਾਂ ਉਸ ਦੇ ਨਾਲ ਜ਼ਬਰਦਸਤੀ ਝੜਪ ਕਰਕੇ ਉਸ ਤੋਂ ਪਰਚੀ ਕਿਸ ਤਰ੍ਹਾਂ ਵਸੂਲਣੀ ਆ, ਇਹ ਮੂਹਰੇ ਪਰਚੀ ਕੱਟਣ ਵਾਲੇ ਲੋਕ ਰੱਖੇ ਆ ਜਾਂ ਵਰਕਰ ਰੱਖੇ ਆ, ਕਿਸ ਤਰ੍ਹਾਂ ਬਾਹਰ ਕਰਦੇ, ਇਹ ਲੋਕਾਂ ਨੇ ਜ਼ਰੂਰ ਦੱਸ ਦਿੱਤਾ ਵਾ। ਇਹ ਸਬਜ਼ੀ ਮੰਡੀ ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਤੱਕ ਲਗਾਤਾਰ ਸਾਂਝੀ ਕਰ ਰਹੇ ਆ।